ਸਭ ਨੂੰ ਜੈ ਪੀਰਾਂ ਦੀ ਜੀ। ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ Baba Haider Sekh ਸੱਤ ਸੌ ਛਿਆਸੀ ਤੇ। ਤਾਂ ਸਭ ਤੁਹਾਨੂੰ ਸਭ ਨੂੰ ਦੱਸ ਦਈਏ ਵੀ ਪਹਿਲਾਂ ਜਿਹੜੀ ਇੱਕ ਮੈਂ ਵੀਡੀਓ ਬਣਾਈ ਸੀ ਬਾਬੇ ਦੀ ਸੇਵਾ ਤੇ ਤੇ ਭੰਗ ਤੇ, ਉਹਦੇ ਵਿੱਚ ਸਧਾਰਨ ਸੇਵਾ ਸੀ ਬਿਨਾਂ ਗੱਦੀ ਵਾਲਿਆਂ ਵਾਸਤੇ। ਤਾਂ ਉਸ ਵੀਡੀਓ ਨੂੰ ਸੰਗਤ ਨੇ ਬਹੁਤ ਪਿਆਰ ਦਿੱਤਾ, ਬਹੁਤ ਲੋਕਾਂ ਦੇ ਕਮੈਂਟ ਆਏ ਵੀ ਵੀਰ ਜੀ ਜੋ ਗੱਦੀ ਵਾਲੀ ਸੇਵਾ ਹੈ ਜਾਂ ਗੱਦੀ ਵਾਲੇ ਵੀਰਾਂ ਵਾਸਤੇ ਸੇਵਾ ਹੈ ਉਹ ਸਾਨੂੰ ਦੱਸੀ ਜਾਵੇ। ਕਈਆਂ ਦੇ ਕਮੈਂਟ ਸੀ ਜੀ ਸਾਡੀ ਗੱਦੀ ਪਹਿਲਾਂ ਚੱਲਦੀ ਸੀ ਬੰਦ ਹੋ ਗਈ, ਪਹਿਲਾਂ ਬਾਬੇ ਦੀ ਪੌਣ ਚੱਲਦੀ ਸੀ ਬੰਦ ਹੋ ਗਈ, ਜਾਂ ਬਾਬੇ ਦੇ ਹੁਕਮ ਸਹੀ ਜਾਂਦੇ ਸੀ ਹੁਣ ਉਹ ਹੁਕਮ ਪੂਰੇ ਨਹੀਂ ਜਾਂਦੇ। ਸੋ ਅੱਜ ਮੈਂ ਤੁਹਾਨੂੰ ਜਾਣਕਾਰੀ ਦੱਸਣ ਜਾ ਰਿਹਾ ਉਹ ਵੀ ਗੱਦੀ ਵਾਲੇ ਵੀਰਾਂ ਵਾਸਤੇ ਕਿਹੜਾ ਸਮਾਨ ਹੈ ਜਿਹੜਾ ਉਹਨਾਂ ਨੇ ਸੇਵਾ ਦੇ ਵਿੱਚ ਕੰਮ ਲੈਣਾ ਹੈ। ਜੋ ਭੰਗ ਦਾ ਤੁਹਾਡੀ ਸੇਵਾ ਦਾ ਨੇਮ ਟੇਮ ਹੈ ਉਹ ਸਾਗੀ ਰਹੂਗਾ, ਜਿਵੇਂ ਮੈਂ ਪਹਿਲਾਂ ਵਾਲੀ ਵੀਡੀਓ 'ਚ ਸਮਝਾ ਚੁੱਕਿਆ। ਹੁਣ ਜਿਹੜਾ ਵੀਰਾਂ ਨੇ ਗੱਦੀ ਚਲਾਉਣੀ ਹੈ ਜਾਂ ਗੱਦੀ ਦਾ ਕੰਮ ਖੋਲ੍ਹਣਾ ਉਹਨਾਂ ਵਾਸਤੇ ਅੱਜ ਦਾ ਜੋ ਸਮਾਨ ਹੈ ਇਹ ਥੋੜ੍ਹਾ ਜਿਹਾ ਨੋਟ ਕਰਨਾ ਤਾਂ ਨੋਟ ਕਰ ਲਿਓ, ਨਹੀਂ ਤਾਂ ਵੀਡੀਓ ਨੂੰ ਲਾਈਕ ਕਰਕੇ ਜਾਂ ਸੇਵ ਕਰਕੇ ਰੱਖ ਲਿਓ। ਜਦੋਂ ਵੀ ਤੁਸੀਂ ਸੇਵਾ ਸ਼ੁਰੂ ਕਰੋਗੇ ਉਦੋਂ ਤੁਸੀਂ ਦੁਬਾਰਾ ਸੁਣ ਸਕੋਗੇ। ਤਾਂ ਵੀਰ ਜੀ ਸਮਾਨ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਵੀ ਸੁਬਾਹ ਸਵਾ ਚਾਰ ਵਜੇ ਤੁਸੀਂ ਬਾਬੇ ਦੇ ਚਿਰਾਗ ਰੋਸ਼ਨ ਕਰਨੇ ਆ। ਉਸ ਤੋਂ ਬਾਅਦ ਜਿਹੜੀ ਗੱਦੀ ਵਾਲੇ ਵੀਰਾਂ ਨੇ ਭੰਗ ਪਾਉਣੀ ਹੈ ਉਹ ਕਿਸ ਤਰੀਕੇ ਪਾਉਣੀ ਹੈ ਵੀਰ ਜੀ? ਜਦੋਂ ਆਪਾਂ ਭੰਗ ਪਾਉਣ ਜਾਣਾ, ਜੋ ਭੰਗ ਦਾ ਪਿਆਲਾ ਆਪਣੇ ਕੋਲੇ ਕੋਈ ਜੱਗ 'ਚ, ਕੋਈ ਡੋਲੂ 'ਚ, ਕਿਸੇ ਬਰਤਨ 'ਚ ਹੋਊਗਾ, ਤਾਂ ਜੋ ਵੀਰ ਗੱਦੀ ਕਰਦਾ ਜਿਹਤੇ ਬਾਬੇ ਦੀ ਸੇਵਾ ਜਾਂ ਬਾਬੇ ਦੀ ਸੇਵਾ ਚੱਕਣੀ ਚਾਹੁੰਦਾ ਜਾਂ ਜਿਹਤੇ ਕੋਈ ਬਾਬੇ ਦਾ ਰੰਗ ਹੈ, ਉਹਨੇ ਸਭ ਤੋਂ ਪਹਿਲਾਂ ਜਿਹੜਾ ਆਪਦਾ ਕੱਪੜਾ ਉਹ ਚਾਦਰਾ ਬੰਨ੍ਹਣਾ ਹੈ। ਜੇ ਚਾਦਰਾ ਚਿੱਟੇ ਰੰਗ ਦਾ ਹੋਵੇ ਤਾਂ ਬਾਹਲਾ ਵਧੀਆ, ਜਿਵੇਂ ਮੈਂ ਬੰਨ੍ਹ ਰੱਖਿਆ। ਜੇ ਕੋਈ ਹੋਰ ਰੰਗ ਦਾ ਤਾਂ ਉਹ ਬੰਨ੍ਹ ਲਓ। ਚਾਦਰਾ ਜਿਹੜਾ ਹੋਊਗਾ ਉਹ ਧਰਤੀ ਨੂੰ ਅਟੈਚ ਕਰਦਾ ਹੋਵੇ, ਯਾਨੀ ਕਿ ਜਦੋਂ ਤੁਸੀਂ ਤੁਰੋ ਤਾਂ ਧਰਤੀ ਦੇ ਨਾਲ ਲੱਗਦਾ ਹੋਵੇ, ਧਰਤੀ ਸੁੰਭਰਦਾ ਹੋਵੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ ਧਰਤੀ ਸੁੰਭਰਦਾ ਹੋਵੇ ਚਾਦਰਾ ਉਹ। ਤੇ ਸਿਰ ਦੇ ਉੱਤੇ ਹਰੇ ਰੰਗ ਦੀ ਚਾਦਰ ਲੈਣੀ ਹੈ ਤੁਸੀਂ, ਨੰਗਾ ਸਿਰ ਨਹੀਂ ਲੈ ਕੇ ਜਾਣਾ, ਹਰੇ ਰੰਗ ਦੀ ਚਾਦਰ ਸਿਰ ਤੇ ਲੈਣੀ ਹੈ। ਡੌਲੇ ਦੇ ਵਿੱਚ ਬਾਬੇ ਦਾ ਚਾਂਦੀ ਦਾ ਡੰਡ ਹੋਣਾ ਚਾਹੀਦਾ। ਚਾਂਦੀ ਦਾ ਜੋ ਡੰਡ ਹੁੰਦਾ ਬਾਬੇ ਕੋਟਲੇ ਵਾਲੇ ਦਾ, ਇਹ ਡੌਲੇ ਦੇ ਵਿੱਚ ਪੈਂਦਾ। ਇਹਨੂੰ ਸਾਡੀਆਂ ਭੈਣਾਂ ਵੀ ਪਾ ਸਕਦੀਆਂ, ਸਾਡੇ ਵੀਰ ਵੀ ਪਾ ਸਕਦੇ ਆ, ਇਹਦੇ ਵਿੱਚ ਕੋਈ ਨੋਕਾ ਟੋਕੀ ਨਹੀਂ।
ਚਾਂਦੀ ਦਾ ਡੰਡ ਡੌਲੇ 'ਚ ਪਾਉਣਾ, ਚਾਦਰਾ ਤੁਸੀਂ ਬੰਨ੍ਹਣਾ ਤੇ ਸਿਰ ਤੇ ਤੁਸੀਂ ਬਾਬੇ ਦੀ ਹਰੇ ਰੰਗ ਦੀ ਚਾਦਰ ਲੈਣੀ ਹੈ ਜਾਂ ਨੀਲੇ ਰੰਗ ਦੀ ਚਾਦਰ ਲੈਣੀ ਹੈ। ਜੇ ਮੇਰੀਆਂ ਭੈਣਾਂ ਕੋਈ ਸੇਵਾ ਕਰਦੀਆਂ ਤਾਂ ਉਹਨਾਂ ਨੂੰ ਚਾਦਰੇ ਦੀ ਕੋਈ ਜ਼ਰੂਰੀ ਨਹੀਂ। ਸੋ ਇੱਕ ਚਿਰਾਗ ਪੀਰ ਦਾ, ਇਹ ਚਿਰਾਗ ਪੀਰ ਦਾ ਤੁਸੀਂ ਕਿੱਥੇ ਲਾਉਂਗੇ? ਸ਼੍ਰੀ ਦੇ ਥੱਲੇ ਲਾਉਣਾ। ਜਦੋਂ ਭੰਗ ਪਾਉਣ ਜਾਣਾ, ਪਹਿਲਾਂ ਬਾਬੇ ਦਾ ਚਿਰਾਗ ਥੋੜ੍ਹਾ ਜਿਹਾ ਹਟਾ ਕੇ ਲਾ ਦਿਓ ਸ਼੍ਰੀ ਤੋਂ, ਬਾਅਦ ਦੇ ਵਿੱਚ ਭੰਗ ਪਾ ਦਿਓ। ਤੇ ਉਸ ਤੋਂ ਬਾਅਦ ਜਿਵੇਂ ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ, ਤੇ ਹੁਣ ਤੁਸੀਂ ਕੀ ਕਰਨਾ, ਭੰਗ ਪਾਤੀ, ਉੱਥੇ ਚਿਰਾਗ ਵੀ ਲਾਤਾ ਬਾਬੇ ਦਾ, ਘਰੇ ਆ ਗਏ। ਉਸ ਤੋਂ ਬਾਅਦ ਆ ਕੇ ਸਵਾ ਘੰਟਾ, ਨਹੀਂ ਤਾਂ ਘੱਟ ਤੋਂ ਘੱਟ ਇਕਤਾਲੀ ਮਿੰਟ, ਜੋ ਵੀ ਤੁਹਾਡੇ ਤੁਹਾਨੂੰ ਗੁਰੂ ਉਸਤਾਦ ਨੇ ਕੋਈ ਮੰਤਰ ਦਿੱਤਾ, ਬਾਬੇ ਦਾ kalma ਦਿੱਤਾ, ਜਾਂ ਬਾਬੇ ਦਾ ਪਾਠ ਤੁਹਾਡੇ ਕੋਲ ਹੈਗਾ ਜਿਹੜਾ ਤੁਸੀਂ ਪੜ੍ਹਦੇ ਹੋ, ਉਹ ਪਾਠ ਬਾਬੇ ਦਾ ਕਰਨਾ। ਸਵਾ ਘੰਟਾ ਕਰਦੇ ਹੋ ਤਾਂ ਬਾਹਲਾ ਵਧੀਆ, ਨਹੀਂ ਤਾਂ ਇਕਤਾਲੀ ਮਿੰਟ ਜ਼ਰੂਰ ਕਰਨਾ। ਇਹ ਸੇਵਾ ਤੁਸੀਂ ਪਹਿਲੀ ਗੱਲ ਮੈਂ ਤਾਂ ਕਹਿੰਦਾ ਵੀ ਇਕਤਾਲੀ ਦਿਨ ਕਰੋ ਜੇ ਇਹਦਾ ਅਸਲੀ ਨਜ਼ਾਰਾ ਵੇਖਣਾ ਤਾਂ, ਨਹੀਂ ਤਾਂ ਇੱਕੀ ਦਿਨਾਂ ਦੇ ਵਿੱਚ ਵਿੱਚ ਸ਼ਰਧਾ ਤੇ ਭਾਵਨਾ ਨਾਲ ਜੇ ਤੁਸੀਂ ਕਰਦੇ ਹੋ, ਇਕਤਾਲੀ ਨਹੀਂ ਕਰ ਸਕਦੇ ਤਾਂ ਇੱਕੀ ਦਿਨ ਜ਼ਰੂਰ ਕਰੋ, ਤਨ ਤੇ ਮਨ ਨਾਲ ਬਾਬਾ ਤੁਹਾਨੂੰ ਰੰਗ ਵਿਖਾਊਗਾ। ਇਹਦੇ ਵਿੱਚ ਜੋ ਤੁਹਾਨੂੰ ਮੈਂ ਪਹਿਨਾਵਾ ਉਹ ਦੱਸਤਾ, ਡੌਲੇ ਦੇ ਵਿੱਚ ਡੰਡ ਪਾਉਣਾ ਉਹ ਦੱਸਤਾ, ਸਿਰ ਤੇ ਤੁਸੀਂ ਕੀ ਲੈਣਾ ਉਹ ਦੱਸਤਾ। ਹੁਣ ਇਦੋਂ ਬਾਅਦ ਗੱਦੀ ਵਾਲੇ ਵੀਰਾਂ ਦਾ ਜਿਹੜਾ ਸ਼ਾਮ ਦਾ ਕਰਮ ਹੋਊਗਾ, ਭੰਗ ਆਪਾਂ ਤੜਕੇ ਪਾਤੀ, ਪਾਠ ਬਾਬੇ ਦਾ ਕਰ ਲਿਆ, ਉਸ ਤੋਂ ਬਾਅਦ ਆਪਦੇ ਕੰਮ ਧੰਦਿਆਂ ਤੇ ਚਲੇ ਗਏ, ਜਾਂ ਜੋ ਵੀ ਆਪਣੀ ਰੋਜ਼ ਦੀ ਆਵਾਜਾਈ ਦੇ ਕੰਮ ਹੈਗੇ ਉਹ ਕਰਨੇ ਹੀ ਹੈ ਬੰਦੇ ਨੇ, ਹਰੇਕ ਨੇ ਕਰਨੇ ਆ। ਸ਼ਾਮ ਨੂੰ ਆ ਕੇ ਫਿਰ ਬਾਬੇ ਦੇ ਚਿਰਾਗ ਲਾਉਣੇ, ਜੋ ਗੱਦੀ ਵਾਲੇ ਵੀਰਾਂ ਵਾਸਤੇ ਹੈ ਉਹਨਾਂ ਵਾਸਤੇ ਇਹ ਕੰਮ ਹੈ। ਤੇ ਬਾਬੇ ਦੀ ਘਰੇ ਤੁਸੀਂ ਧੂਪ ਪਾਉਣੀ ਹੈ ਡੇਲੀ ਪੰਜ ਪਤਾਸਿਆਂ ਦੀ, ਜੇ ਨਾਲ ਲੱਖ ਦਾ ਤਾਂ ਪੀਰ ਨੂੰ ਮੰਨਦੇ ਹੋ ਤਾਂ ਥੋੜ੍ਹੀ ਜਿਹੀ ਸ਼ੱਕਰ, ਕੋਈ ਚਮਚਾ ਸਵਾ ਚਮਚਾ ਸ਼ੱਕਰ ਦਾ, ਲੌਂਗ ਤੇ ਇਲਾਇਚੀ, ਚਾਰ ਚੀਜ਼ਾਂ ਦੀ ਧੂਪ ਪਾ ਦਿਓ। ਡੇਲੀ ਪਾਉਣੀ ਹੈ ਇਹ, ਜਿੰਨੇ ਵਿੱਚ ਵੀਰਵਾਰ ਆਉਣਗੇ ਸੇਵਾ ਦੇ ਵਿੱਚ ਤੁਸੀਂ ਵੀਰਵਾਰ ਤੋਂ ਸ਼ੁਰੂ ਕਰੋਗੇ, ਜਿੰਨੇ ਸੇਵਾ ਦੇ ਵਿੱਚ ਵੀਰਵਾਰ ਆਉਣਗੇ ਉੱਦਣ ਬਾਬੇ ਦੀ ਨਿਆਜ਼, ਗੁਲਗੁਲੇ, ਲੌਂਗ, ਇਲਾਇਚੀਆਂ ਤੇ ਮਹਿੰਦੀ, ਇੰਨੀ ਚੀਜ਼ ਤੁਹਾਡੇ ਕੋਲੇ ਹੋਣੀ ਚਾਹੀਦੀ ਹੈ ਵੀਰਵਾਰ ਨੂੰ, ਤੇ ਤੁਸੀਂ ਧੂਪ ਪਾਉਣੀ ਹੈ। ਪਲੱਸ ਮਿੱਠੀ ਰੋਟੀ ਜਿਹੜੀ ਕਿ ਪੁਰਾਣੇ ਫਕੀਰ ਲਾਉਂਦੇ ਹੁੰਦੇ ਸੀਗੇ। ਅੱਜ ਕੱਲ੍ਹ ਤਾਂ ਕਈ ਬਾਬੇ ਇਹੋ ਜਿਹੇ ਆ ਜੋ ਮੇਨ ਚੀਜ਼ਾਂ ਉਹ ਛੇਤੀ ਕਿਤੇ ਦੱਸਦੇ ਨਹੀਂਗੇ ਚੇਲਿਆਂ ਨੂੰ, ਆਪਦਿਆਂ ਨੂੰ। ਇਹ ਜਿਹੜੀਆਂ ਤੁਹਾਨੂੰ ਮੈਂ ਗੱਲਾਂ ਦੱਸਦਾ, ਮੇਰੀ ਵੀਡੀਓ ਦੇ ਵਿੱਚ ਮੇਨ ਮੇਨ ਜਾਂ ਗਹਿਰਾਈ ਵਾਲੀਆਂ ਗੱਲਾਂ ਹੀ ਤੁਹਾਨੂੰ ਮਿਲਣਗੀਆਂ।
ਸਮਾਨ ਹੈ ਜਿਹੜਾ ਜੀ ਸ਼ਾਮ ਨੂੰ ਧੂਪ ਦਾ ਲੌਂਗ, ਇਲਾਇਚੀਆਂ ਤੇ ਸ਼ੱਕਰ ਤੇ ਪਤਾਸੇ ਹੈ। ਜਿੱਦਣ ਵੀਰਵਾਰ ਹੋਊਗਾ ਵੀਰ ਜੀ, ਉਹਦੇ ਨਿਆਜ਼, ਗੁਲਗੁਲੇ, ਮਹਿੰਦੀ, ਸ਼ੱਕਰ, ਪਤਾਸੇ, ਲੌਂਗ, ਇਲਾਇਚੀਆਂ, ਬਾਬੇ ਦੀ ਇੱਕ ਮਿੱਠੀ ਰੋਟੀ ਪੀਰ ਮਲੇਰ ਕੋਟਲੇ ਵਾਲੇ ਦੀ, ਜੋ ਕਿ ਬਹੁਤ ਜ਼ਰੂਰੀ ਹੈ ਤੇ ਬਹੁਤ ਅੜੇ ਕੰਮ ਕੱਢਦੀ ਹੈ ਤੇ ਇਹ ਲੱਗਦੀ ਵੀ ਹੈਗੀ ਤੇ ਹਰੇਕ ਬੰਦੇ ਨੂੰ ਇਸ ਦਾ ਪਤਾ ਵੀ ਨਹੀਂ ਤੇ ਹਰੇਕ ਬੰਦੇ ਨੂੰ ਪਤਾ ਤਾਂ ਕੋਈ ਇਹ ਦੱਸਦਾ ਵੀ ਨਹੀਂਗਾ। ਇਹ ਤੁਸੀਂ ਮਿੱਠੀ ਰੋਟੀ ਵੀ ਜ਼ਰੂਰ ਲਾਉਣੀ ਹੈ ਬਾਬੇ ਕੋਟਲੇ ਵਾਲੇ ਦੀ। ਤੇ ਇਹ ਇੱਕੀ ਦਿਨਾਂ ਦਾ ਕਰਮ ਰੱਖ ਲਿਓ ਜਾਂ ਇਕਤਾਲੀ ਦਿਨਾਂ ਦਾ ਰੱਖ ਲਿਓ, ਤੁਹਾਡੀ ਪੌਣਾਂ ਦੇ ਵਿੱਚ ਵੀ ਫਰਕ ਪੈ ਜੂਗਾ, ਹੁਕਮਾਂ ਦੇ ਵਿੱਚ ਵੀ ਫਰਕ ਪੈ ਜੂਗਾ, ਗੱਦੀ ਵਾਲਾ ਕੰਮ ਵੀ ਖੁੱਲ੍ਹ ਜੂਗਾ। ਹਾਂ, ਗੱਦੀ ਦਾ ਕੰਮ ਜਿਹੜਾ ਖੁੱਲ੍ਹਣ ਦੇ ਬਾਰੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ। ਜੇ ਤੁਹਾਡੀ ਗੱਦੀ ਦੇ ਵਿੱਚ ਮੁੱਢ ਕੋਟਲੇ ਪੀਰ ਦਾ ਤਾਂ ਤੁਹਾਡਾ ਕੰਮ ਜ਼ਰੂਰ ਖੁੱਲ੍ਹ ਜੂਗਾ। ਅਗਰ ਮੁੱਢ ਕਿਸੇ ਹੋਰ ਦੇਵਤੇ ਦਾ, ਕੋਈ ਲੱਖ ਦਾਤੇ ਪੀਰ ਦਾ, ਕੋਈ ਭੈਰੋਂ ਜਾਂ ਕਾਲੀ ਦਾ ਜਾਂ ਕੋਈ ਸੰਤਾਂ ਦਾ, ਤਾਂ ਤੁਹਾਨੂੰ ਰਸਤਾ ਜ਼ਰੂਰ ਮਿਲ ਜੂ ਤੁਹਾਡੇ ਦੇਵੀ ਦੇਵਤੇ ਤੋਂ। ਜੋ ਵੀ ਤੁਹਾਡਾ ਕੁੱਲ ਦਾ ਦੇਵਤਾ ਜਾਂ ਮੁੱਢ ਹੈ, ਉਹ ਤੁਹਾਨੂੰ ਰਸਤਾ ਜ਼ਰੂਰ ਦੇ ਦੇਣਗੇ। ਪੀਰ ਹਜ਼ਰਤ ਸ਼ੇਖ ਸੱਚੀ ਸਰਕਾਰ ਤੁਹਾਨੂੰ ਰਸਤਾ ਦਿਖਾ ਦੇਣਗੇ ਐਂ ਵੀ ਆਹ ਤੇਰਾ ਰਸਤਾ ਹੈ, ਇੱਥੋਂ ਤੇਰਾ ਕੰਮ ਵਿਗੜ ਗਿਆ, ਇੱਥੋਂ ਤੇਰੀ ਕੁੰਡੀ ਪੈ ਗਈ ਜਾਂ ਇਸ ਤਰੀਕੇ ਤੇਰਾ ਕੰਮ ਚੱਲੂਗਾ। ਤਾਂ ਵੀਰ ਇਹ ਇਕਤਾਲੀ ਦਿਨਾਂ ਦੀ sewa ਜ਼ਰੂਰ ਤਨ ਮਨ ਨਾਲ ਕਰੋ। ਬਾਬਾ ਹਜ਼ਰਤ ਸ਼ੇਖ ਬੇੜੇ ਪਾਰ ਕਰੂਗਾ, ਪੀਰ ਕੋਟਲੇ ਵਾਲਾ ਸਭ ਦੇ ਬੇੜੇ ਪਾਰ ਕਰੂਗਾ। ਜਿੱਦਣ ਤੁਹਾਡੀ sewa ਸੰਪੂਰਨ ਹੁੰਦੀ ਹੈ, ਉੱਦਣ ਜੇ ਹੋ ਸਕਦਾ ਤਾਂ ਕੋਈ ਬਾਬੇ ਦੀ ਜਿਵੇਂ ਇੱਕੀਵਾਂ ਦਿਨ ਬਣਦਾ ਜਾਂ ਇਕਤਾਲੀਵਾਂ ਦਿਨ ਬਣਦਾ, ਉੱਦਣ ਤੁਸੀਂ ਜੋ ਵੀ ਗੱਦੀ ਦੀਆਂ ਕੜਾਹੀਆਂ, ਨਜ਼ਰ ਨਿਆਜ਼ਾਂ ਤੁਸੀਂ ਸਭ ਕਰਨੀਆਂ, ਉੱਦਣ ਹੋ ਸਕੇ ਤਾਂ ਬਾਬੇ ਦਾ ਕੋਈ ਜਸ ਪਾਠ ਜਾਂ ਕੋਈ ਢੋਲ ਦਾ ਡੱਕਾ ਜ਼ਰੂਰ ਲਵਾ ਦਿਓ ਘਰੇ, ਕੋਈ ਸ਼ੇਖ ਸਾਈਂ ਸੱਦ ਕੇ। ਤੇ ਜਿਨ੍ਹਾਂ ਵੀਰਾਂ ਦੇ ਕੋਈ ਗੱਦੀ ਦੇ ਵਿੱਚ, ਕਈ ਗੱਦੀਆਂ ਦੇ ਵਿੱਚ ਸਿਸਟਮ ਹੁੰਦਾ, ਮੈਂ ਵੇਖਿਆ ਬਾਬੇ ਵੀ ਉਹਨਾਂ ਦੇ ਇਲਮ ਇਸ ਤਰੀਕੇ ਦਾ ਹੁੰਦਾ ਵੀ ਉਹਨਾਂ ਨੂੰ ਕਦੇ ਕਦਾਈ ਕੋਈ ਸ਼ਰਾਬ ਦੀ ਧੂਫ ਪਾਉਣੀ ਪੈਂਦੀ ਹੈ। ਤਾਂ ਜਿੰਨੇ ਦਿਨ ਤੁਸੀਂ ਇਹ ਪੀਰ ਕੋਟਲੇ ਦੀ sewa ਕਰੋਗੇ, ਜਿਹੜੇ ਬੰਦੇ ਵੈਸ਼ਨੂੰ, ਜਿਹੜੇ ਇਸ ਚੀਜ਼ ਨੂੰ ਕੋਈ ਲੈਣਾ ਦੇਣਾ ਹੈ ਹੀ ਨਹੀਂਗਾ, ਉਹਨਾਂ ਵਾਸਤੇ ਕੋਈ ਗੱਲ ਨਹੀਂ। ਜਿਵੇਂ ਕਈ ਬੰਦੇ ਮਾਤਾ ਕਾਲੀ ਜਾਂ ਭੈਰੋਂ ਦੀ ਘਰੇ ਧੂਫ ਪਾਉਂਦੇ ਆ ਪਿਆਲੇ ਦੀ, ਕੌੜੇ ਪਾਣੀ ਦੀ, ਤੇ ਉਹ ਤੁਸੀਂ ਓਨੇ ਦਿਨ ਧੂਫ ਨਹੀਂ ਪਾ ਸਕਦੇ ਜਿੰਨੇ ਦਿਨ ਤੁਹਾਡੀ sewa ਚੱਲੂਗੀ। ਭਾਵੇਂ ਤੁਹਾਡੀ ਮਾਤਾ ਦੀ ਸੁੱਖ ਹੈ, ਭਾਵੇਂ ਤੁਹਾਡੀ ਭੈਰੋਂ ਦੀ ਸੁੱਖ ਹੈ, ਭਾਵੇਂ ਤੁਹਾਡੀ ਮਸਾਣੀ ਦੀ ਸੁੱਖ ਹੈ, ਭਾਵੇਂ ਤੁਹਾਡੇ ਕੋਈ ਸਾਧ ਹੈ ਜਿਹੇ ਤਰੀਕੇ ਦਾ ਗੱਦੀ ਦੇ ਵਿੱਚ ਚੱਲਦਾ, ਤੁਸੀਂ ਉਹਦੀ ਇਸ ਤਰੀਕੇ ਦੀ ਕੋਈ ਧੂਪ ਨਹੀਂ ਪਾਉਂਗੇ। ਮਤਲਬ ਜੋ ਸ਼ਰਾਬ ਹੈ ਉਸ ਨੂੰ ਤੁਸੀਂ ਟੱਚ ਵੀ ਨਹੀਂ ਕਰੋਗੇ ਓਨੇ ਦਿਨ, ਭਾਵੇਂ ਕਿਸੇ ਦੀ ਵੀ ਸੁੱਖ ਲਾਉਣੀ ਹੈ।
ਠੀਕ ਹੈ, ਕਿਉਂਕਿ Baba Haider Sekh ਸੱਚੀ ਸਰਕਾਰ ਬਹੁਤ ਇੱਕ ਪਾਕ ਸਾਫ਼ ਚੀਜ਼ ਹੈ ਤੇ ਇਸ ਚੀਜ਼ ਤੋਂ ਬਾਬੇ ਨੂੰ ਪਤਾ ਵੀ ਆਪਾਂ ਨੂੰ ਬਹੁਤ ਨਫ਼ਰਤ ਹੈ, ਪਰ ਗੱਦੀ ਦੇ ਵਿੱਚ ਕਈ ਵਾਰੀ ਸੁੱਖ ਲਾਉਣੀ ਪੈ ਜਾਂਦੀ ਹੈ। ਕੋਈ ਕਿਸੇ ਦਾ ਕੰਮ ਇਹੋ ਜਿਹਾ ਹੁੰਦਾ ਹੈ ਜਾਂ ਕਿਸੇ ਦਾ ਕੋਈ ਦੇਵਤਾ ਇਹੋ ਜਿਹਾ ਹੁੰਦਾ, ਆਪਾਂ ਕਿਸੇ ਦੀ ਨਿੰਦਿਆ ਨਹੀਂ ਕਰਦੇ, ਇਹ ਸੁੱਖਾਂ ਲਾਉਣੀਆਂ ਪੈਂਦੀਆਂ। ਸੋ ਓਨੇ ਦਿਨ ਵੀਰ ਇਸ ਚੀਜ਼ ਦਾ ਥੋੜ੍ਹਾ ਜਿਹਾ ਪਰਹੇਜ਼ ਕਰ ਲਿਓ, ਕੋਈ ਆਪਦੀ ਅੱਗੇ ਪਿੱਛੇ ਪਹਿਲਾਂ ਬਾਅਦ 'ਚ ਸੁੱਖ ਲਾ ਲਿਓ। ਬਾਅਦ 'ਚ ਇਹ ਵਿਚਾਲੇ ਇਹ ਜੇ ਤੁਸੀਂ ਕਰਮ ਕਰਦੇ ਹੋ, ਕੋਈ ਬਾਬੇ ਦੀ ਸੇਵਾ ਵੀ ਤੁਸੀਂ ਰੱਖ ਲਈ ਤੇ ਵਿੱਚ ਤੁਸੀਂ ਉਹ ਕਰਮ ਕਰਦੇ ਹੋਗੇ, ਤਾਂ ਵੀਰ ਤੁਹਾਡੀ ਕਰੀ ਕਰਾਈ ਸੇਵਾ ਜ਼ੀਰੋ ਹੋ ਜੂਗੀ ਤੇ ਐਵੇਂ ਬਾਬਾ ਹੋਰ ਨਾਰਾਜ਼ ਹੋਊਗਾ। ਸੋ ਇਹ ਸੀ ਛੋਟਾ ਜਿਹਾ ਸਮਾਨ ਗੱਦੀ ਵਾਲੇ ਵੀਰਾਂ ਵਾਸਤੇ। ਡੋਲੇ 'ਚ ਡੰਡ, ਸਿਰ ਤੇ ਚਾਦਰ ਤੇ ਸ਼ਰੀਂਹ ਥੱਲੇ ਬਾਬੇ ਦਾ ਚਿਰਾਗ। ਹਾਂ, ਮੰਤਰ ਜਾਪ ਸਿੱਧ ਹੋਣਾ ਚਾਹੀਦਾ ਜੋ ਤੁਹਾਡੇ ਗੁਰੂ ਪੀਰ ਉਸਤਾਦ ਨੇ ਤੁਹਾਨੂੰ ਦਿੱਤਾ। ਮੰਤਰ ਉਹੀ ਕੰਮ ਕਰੂਗਾ। ਅੱਜ ਕੱਲ੍ਹ ਕੀ ਕਰਦੇ ਆ ਬਾਬੇ, YouTube ਦੇ ਉੱਤੇ ਹਰੇਕ ਹੀ ਕਲਮਾ ਪਾਈ ਜਾਂਦਾ, ਹਰੇਕ ਹੀ ਕਲਮੇ ਪਾਈ ਜਾਂਦਾ। ਇਹ ਕਲਮੇ ਪਹਿਲੀ ਗੱਲ ਤਾਂ ਪੂਰੇ ਨਹੀਂ ਹੁੰਦੇ ਵੀਰ ਜੀ, ਪੂਰੇ ਹੁੰਦੇ ਤੇ ਆਪਣੇ ਕੋਲੋਂ ਸਿੱਧ ਨਹੀਂ ਹੋ ਸਕਦੇ, ਕਿਉਂਕਿ ਉਹਨਾਂ ਦੇ ਵਿੱਚੋਂ ਵਿਧੀ ਪੂਰੀ ਨਹੀਂ ਦੱਸਦੇਗੇ। ਗੁਰੂ ਮੰਤਰ ਉਹ ਹੁੰਦਾ ਜੋ ਗੁਰੂ ਦੀ ਜ਼ੁਬਾਨ ਚੋਂ ਨਿਕਲ ਕੇ ਆਪਣੇ ਤੱਕ ਆਉਂਦਾ ਤੇ ਉਹ ਕੰਮ ਵੀ ਕਰਦਾ ਤੇ ਉਹਦੇ ਵਿੱਚ ਆਪਣਾ ਦੇਵਤਾ ਕੋਈ ਨੁਕਸਾਨ ਵੀ ਨਹੀਂ ਕਰਦਾ। ਜੇ ਤੁਸੀਂ YouTube ਦੇ ਉੱਤੋਂ ਜਾਂ ਕੋਈ ਨੈੱਟ ਦੇ ਉੱਤੋਂ ਜਾਂ ਇੰਦਰਜਾਲ ਚੋਂ ਕੱਢ ਕੇ ਕੋਈ ਪਾਠ ਕਰੀ ਜਾਂਦੇ ਹੋ, ਉਹ ਤੁਹਾਡਾ ਨੁਕਸਾਨ ਕਰੂਗਾ ਹੀ ਕਰੂਗਾ, ਜੇ ਤੁਹਾਨੂੰ ਉਸ ਦੀ ਵਿਧੀ ਨਹੀਂ ਪਤਾ ਤਾਂ। ਹਾਂ, ਜੇ ਤੁਹਾਡੇ ਕੋਲੇ ਕੋਈ ਬਾਬੇ ਦਾ ਮੰਤਰ ਪਾਠ ਜਾਪ ਹੈ ਨਹੀਂਗਾ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ। ਇੱਕ ਬਾਬੇ ਦਾ ਬਿਲਕੁਲ ਛੋਟਾ ਜਿਹਾ ਮੰਤਰ ਹੈ, ਪਾਠ ਹੈ ਜਾਂ ਬਾਬੇ ਦਾ ਕਲਮਾ ਕਹਿ ਲਓ, ਬਾਬੇ ਦਾ ਦਰਸ਼ਨ ਦੀਦਾਰ ਕਰਨ ਵਾਸਤੇ ਉਹ ਹੈਗਾ। ਸਾਡੇ ਉਸਤਾਦ ਨੇ ਬਹੁਤ ਸਮੇਂ ਤੋਂ ਸਾਨੂੰ ਲਿਖਾਇਆ ਤੇ ਮੈਂ ਉਸੇ ਚੀਜ਼ ਦਾ ਪ੍ਰਯੋਗ ਕਰਦਾ ਆਪਦੀ ਗੱਦੀ ਤੇ, ਉਹ ਅੜੇ ਕੰਮ ਸਵਾਰਦਾ ਹੈ ਜੀ, ਕੋਈ ਗੱਲ ਨਹੀਂ ਗੀ। ਸੋ ਜੇ ਉਹ ਤੁਹਾਡੇ ਕੋਲ ਕੋਈ ਪਾਠ ਹੈ ਨਹੀਂਗਾ ਜਾਂ ਤੁਸੀਂ YouTube ਵਾਲੇ ਕੋਈ ਜਾਂ ਕੋਈ ਇੱਧਰੋਂ ਉੱਧਰੋਂ ਕੋਈ ਪਾਠ ਲੈ ਕੇ ਕਰੀ ਜਾਂਦੇ ਹੋ ਜਾਂ ਗੁਰੂ ਨੇ ਤੁਹਾਨੂੰ ਕੋਈ ਪਾਠ ਨਹੀਂ ਦੱਸਿਆ, ਤਾਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸ ਦਿਓ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਐਸੇ ਵੀਡੀਓ ਦੇ ਵਿੱਚ ਉਹ ਪਾਠ ਹਿੰਦੀ ਦੇ ਵਿੱਚ ਪਾ ਦੂੰਗਾ ਤੇ ਤੁਸੀਂ ਕਰੋ ਵੀਰ, ਮਿਹਨਤ ਕਰੇ ਹੋਣੀ ਹੈ, ਕੁਛ ਵੇਖੇ ਕੁਛ ਲਿਖੇ ਤੋਂ ਕੁਛ ਪੜ੍ਹੇ ਤੋਂ ਕੁਛ ਨਹੀਂ ਹੁੰਦਾ। ਅੱਜ ਆਪਾਂ ਕਹਿ ਦਿੰਦੇ ਹਾਂ ਫਲਾਨੇ ਦੀ ਇੰਨੀ ਚੜ੍ਹਾਈ ਹੈ, ਇੰਨਾ ਕੰਮ ਹੈ, ਇੰਨਾ ਨਾਮ ਹੈ, ਤਾਂ ਉਹਦੇ ਪਿੱਛੇ ਇੱਕੋ ਹੀ ਚੀਜ਼ ਹੁੰਦੀ ਹੈ, ਸੇਵਾ ਆਪਦੀ, ਬੰਦਗੀ, ਮਿਹਨਤ, ਇਬਾਦਤ, ਹੋਰ ਕੋਈ ਲੰਬੀ ਚੌੜੀ ਗੱਲ ਨਹੀਂ ਹੁੰਦੀ। ਬਾਕੀ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦੱਸੂੰਗਾ ਵੀ ਜਿਹੜੀ ਆਪਣੀ ਪੌਣ ਹੁੰਦੀ ਹੈ, ਪੌਣ ਦਾ ਰੰਗ ਦੂਣ ਸਵਾਇਆ ਕਰਨ ਵਾਸਤੇ ਜਾਂ ਗੱਦੀ ਦੇ ਵਿੱਚ ਬਹੁਤ ਡੂੰਘੀ ਉਲਝਣ ਹੈ ਕੋਈ, ਜੋ ਮੈਂ ਤੁਹਾਨੂੰ ਇਹ sewa ਦੱਸੀ ਹੈ, ਉਲਝਣ ਤਾਂ ਇਸ ਦੇ ਵਿੱਚ ਵੀ ਤੁਹਾਡੀ ਹੱਦ ਤੋਂ ਜ਼ਿਆਦਾ ਨਿਕਲ ਜੂ। ਪਰ ਕਈ ਗੱਦੀਆਂ ਦੇ ਵਿੱਚ ਜਿਵੇਂ ਜੋ ਗੱਦੀਆਂ ਬੰਨ੍ਹ ਦਿੱਤੀਆਂ ਜਾਂਦੀਆਂ, ਕੋਈ ਚੇਲੇ ਦੁਆਰਾ ਸ਼ਰਾਰਤ ਕਰਕੇ ਜਾਂ ਕੋਈ ਗੁਰੂ ਹੁੰਦਾ ਉਹਦੀ ਕੋਈ ਚੇਲੇ ਨਾਲ ਅਣਬਣ ਹੋ ਜਾਂਦੀ ਹੈ, ਕੋਈ ਪੁੱਠੀ ਸਿੱਧੀ ਚੀਜ਼ ਲਾ ਜਾਂਦਾ ਜਾਂ ਕਿਸੇ ਤਰੀਕੇ ਗੱਦੀ ਬੰਨ੍ਹੀ ਜਾਂਦੀ ਹੈ, ਤਾਂ ਉਹਨਾਂ ਵੀਰਾਂ ਵਾਸਤੇ ਮੈਂ ਵਿਧੀ ਦੱਸੂਗਾ। ਹੋਰ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ, ਕੋਈ ਸਾਧੂ ਸੰਤਾਂ ਬਾਰੇ, ਕੋਈ ਪਾਠ ਦੇ ਬਾਰੇ, ਕੋਈ ਗੱਦੀ ਬਾਰੇ, ਸੋ ਵੀਰ ਆਪਾਂ ਬਾਹਲਾ ਕੁਛ ਤਾਂ ਨਹੀਂ ਜਾਣਦੇ, ਪਰ ਜਿੰਨਾ ਕੁ ਜਾਣਦੇ ਆ ਉਹਨਾਂ ਕੁ ਤੁਹਾਥੋਂ ਲੁਕੋ ਕੇ ਨਹੀਂ ਰੱਖਦੇ। ਆਥੋਂ ਛੋਟੇ ਜਿਹੇ ਚੈਨਲ ਰਾਹੀਂ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ ਗੱਲਾਂ। ਜਿੰਨੀ ਕੁ ਜਾਣਕਾਰੀ ਸਾਨੂੰ ਗੁਰੂ ਪੀਰ ਉਸਤਾਦਾਂ ਨੇ ਸਿਖਾਈ ਹੈ ਸਾਡਿਆਂ ਨੇ, ਉਨੀ ਕੁ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਸੋ ਇਸ ਚੈਨਲ ਦੇ ਉੱਤੇ ਮੈਂ ਬਾਬੇ ਦੇ Jass ਵੀ ਪਾਉਣਾ ਹੁੰਦਾ, ਸੁਣਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ, ਵੱਧ ਤੋਂ ਵੱਧ ਪਿਆਰ ਦਿਓ। ਤੇ ਪਿਛਲੀ ਵੀਡੀਓ ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ, ਮੇਰੇ ਜੋ Jass ਅਪਲੋਡ ਹੋਏ ਉਹਨਾਂ ਨੂੰ ਵੀ ਬਹੁਤ ਪਿਆਰ ਦਿੱਤਾ ਸੰਗਤ ਨੇ। ਬਾਬਾ ਕੋਟਲੇ ਵਾਲਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਤੁਹਾਡਾ ਭਲਾ ਕਰੇ, ਤੁਹਾਡੀ ਹਰ ਮਨੋਕਾਮਨਾ ਪੂਰੀ ਕਰੇ। ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ ਜੈ।